ਹਾਂਜੀ।
ਸਾਲੇ ਨੇ ਬ੍ਰੇਕ ਵੇਖੋ ਕਿੱਦਾਂ ਲਾਈ।
ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਹੋਪ ਕੇ ਸਾਰੇ ਵਧੀਆ ਹੋਵੋਗੇ। ਅੱਜ ਆਪਣਾ ਵਲੌਗ ਹੈ ਘਰ ਤੋਂ ਲੈ ਕੇ ਸ਼ਾਪ ਤੱਕ। ਸਭ ਤੋਂ ਪਹਿਲਾਂ ਤਾਂ ਮੈਂ ਤਿਆਰ ਹੋ ਕੇ ਗਿਆ ਮੋਹਿਤ ਵੱਲ। ਫਿਰ ਜਾਂਦੇ ਜਾਂਦੇ ਰਸਤੇ 'ਚ ਮੈਨੂੰ ਮਿਲ ਗਈ ਮੰਮੀ। ਫਿਰ ਮੈਂ ਮੰਮੀ ਨਾਲ ਥੋੜੀ ਵੀਡੀਓ ਬਣਾਈ, ਫਿਰ ਮੈਂ ਅੱਗੇ ਵਧ ਗਿਆ। ਫਿਰ ਜਾ ਕੇ ਮੈਂ ਮਾਰੀ ਮੋਹਿਤ ਨੂੰ ਆਵਾਜ਼, ਮੋਹਿਤ ਓਏ। ਫਿਰ ਮੋਹਿਤ ਨੇ ਕੱਢਿਆ ਮੋਟਰਸਾਈਕਲ, ਪਰ ਮਾੜੀ ਕਿਸਮਤ ਨੂੰ ਮੋਟਰਸਾਈਕਲ 'ਚ ਤੇਲ ਹੀ ਮੁੱਕ ਗਿਆ, ਇਸ ਕਰਕੇ ਉਹਨੂੰ ਰੇੜਨਾ ਪਿਆ। ਉਸ ਤੋਂ ਬਾਅਦ ਖਿੱਚ ਧੂ ਕੇ ਚੋਕ ਲਾ ਕੇ ਫਿਰ ਮੋਟਰਸਾਈਕਲ ਸਟਾਰਟ ਕਰ ਹੀ ਲਿਆ ਮੋਹਿਤ ਨੇ। ਹੁਣ ਅਸੀਂ ਤੁਰ ਪਏ ਆ ਪੈਟਰੋਲ ਪੰਪ ਨੂੰ, ਪਰ ਰਸਤੇ 'ਚ ਜਾ ਕੇ ਫਿਰ ਬੰਦ ਹੋ ਗਿਆ। ਅੱਧ 'ਚ ਸਾਨੂੰ ਫਿਰ ਖੱਜਲ ਖੁਆਰੀ ਜਿਹੀ ਹੋ ਗਈ। ਮਿੱਤਰੋ, ਤੁਰ ਤੁਰ ਕੇ ਸਾਹੋ ਸਾਹੀ ਹੋ ਗਏ ਆ ਤੇ ਮੋਟਰਸਾਈਕਲ 'ਚ ਤੇਲ ਵੀ ਨਹੀਂ ਪਾਇਆ। ਜਦੋਂ ਪਤਾ ਇਹਨੂੰ ਜਾਣਾ ਵਾ, ਤੈਨੂੰ ਖੱਜਲ ਖਰਾਬ ਹੁੰਦਾ। ਵੇਖੋ ਕਿੱਦਾਂ ਰੇੜ ਕੇ ਲਿਆਉਂਦਾ ਫਿਰਦਾ ਹੁਣ। ਇਸੇ ਕਰਕੇ ਕਹਿੰਦੇ ਜਦੋਂ ਕਿਤੇ ਜਾਣਾ ਹੋਵੇ ਤਾਂ ਤੇਲ ਜ਼ਰੂਰੀ ਆ, ਪਹਿਲਾਂ ਤੇਲ ਪਵਾਓ। ਔਖੇ ਹੁੰਦੇ ਫਿਰਦੇ ਨਾ ਹੁਣ। ਹਾਂਜੀ।
ਹੁਣ ਲੱਗਣੀ ਆ। ਆਹ ਵੇਖ ਲਓ, ਸਾਡੇ ਸਟਾਰ ਸਾਹਿਬ ਧੱਕਾ ਲਾਉਂਦੇ ਆ। ਲਾਤਾ ਨਾ ਪਿੱਛੇ। ਤੇ ਵੀਰ ਜੀ, ਮਾਨਤ ਨੂੰ ਆਪਾਂ ਤੇਲ ਪਵਾਉਣ ਘੱਲਤਾ ਤੇ ਫੋਨ ਉਹਦਾ ਮੇਰੇ ਕੋਲ ਆ, ਤੇ ਬਾਕੀ ਆਉਂਦਾ ਤੇ ਤੁਹਾਡੇ ਮੈਂ ਕਰਾਉਣਾ। ਵਲੌਗ ਕਰਦੇ ਆ ਆਪਾਂ ਸਟਾਰਟ, ਕੋਈ ਗੱਲ ਨਹੀਂ। ਹਾਂਜੀ ਵੀਰ ਜੀ, ਤੇਲ ਪਵਾ ਕੇ ਆ ਚੁੱਕਿਆ ਮਾਨਤ ਤੇ ਅਸੀਂ ਚੱਲਦੇ ਹਾਂ ਕਚਹਿਰੀ ਵਾਲਾ। ਕੋਈ ਨਹੀਂ, ਵਲੌਗ ਤੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਤੁਹਾਨੂੰ ਵੀਡੀਓ ਵਧੀਆ ਵਧੀਆ ਆਉਂਦੀਆਂ ਰਹਿਣਗੀਆਂ।
ਮਿੱਤਰੋ, ਇੰਨੀ ਖੱਜਲ ਖੁਆਰੀ ਕਰਨ ਤੋਂ ਬਾਅਦ ਪਹੁੰਚ ਚੁੱਕੇ ਹਾਂ ਅਸੀਂ ਸ਼ਾਪ ਤੇ, ਤੇ ਹੁਣ ਬਸ ਸ਼ਾਪ ਖੋਲ੍ਹਣੀ ਆ। ਤੇ ਬਸ ਆਪਣਾ ਇੰਨਾ ਸੀ ਅੱਜ ਦਾ ਵਲੌਗ। ਬਾਕੀ ਵਲੌਗ 'ਚ ਕੀ ਕੀ ਤੁਹਾਨੂੰ ਸਭ ਤੋਂ ਵਧੀਆ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਹੋਰ ਆਪਾਂ ਰੋਜ਼ ਇਦਾਂ ਦੇ ਵਲੌਗ ਜਰੂਰ ਪਾਇਆ ਕਰਾਂਗੇ।